ਪੰਥ ਦੀ ਮਾਇਆ ਨਾਜ ਹਸਤੀ ਰਾਜਯੋਗੀ ਸਤਿਕਾਰਯੋਗ ਬਾਬਾ isher Singh ਜੀ ਰਾੜਾ Sahib ਵਾਲੇ, ਜਿਨ੍ਹਾਂ ਦੇ ਵੱਡੇ ਪ੍ਰੇਰਣਾ ਦੇ ਸਰੋਤ ਹੀ ਨਹੀਂ ਸਨ। ਸਤਿਕਾਰਯੋਗ ਬਾਬਾ ਮਾਨ ਸਿੰਘ ਜੀ ਕਹਿੰਦੇ ਹੁੰਦੇ ਸਨ ਕਿ ਜੇ ਜ਼ਿੰਦਗੀ ਦਾ ਮੈਂ ਕਿਸੇ ਪਾਸਿਓਂ ਸੱਚ ਨੂੰ ਜਾਣਨ ਦਾ ਖੋਜੀ ਸੀ, ਜੇ ਜਾਣ ਸਕਿਆ ਇਸੇ ਮਹਾਨ ਹਸਤੀ ਦੀ ਬੁੱਕਲ ਵਿੱਚ ਰਹਿ ਕੇ ਹੀ ਸਿੱਖਿਆ। ਕਹਿੰਦੇ ਜਿੰਨਾ ਚਿਰ ਰਹਿਣਾ ਕੁਛ ਕਰਕੇ ਜਾਣਾ। ਮੈਨੂੰ ਅਜੇ ਤੱਕ ਉਹ ਗੱਲ ਨਹੀਂ ਭੁੱਲਦੀ, ਛੱਬੀ ਵਰ੍ਹੇ ਦੀ ਪਹਿਲਾਂ ਗੱਲ ਕਰ ਰਿਹਾ। ਜਲੰਧਰ ਸ਼ਹਿਰ ਵਿੱਚ ਨੜਿਨਵੇਂ ਵਿੱਚ ਤਕਰੀਬਨ ਦੂਰਦਰਸ਼ਨ ਹੀ ਹੁੰਦਾ ਸੀ, ਬਹੁਤ ਘੱਟ ਚੈਨਲ ਸਨ। ਤੇ ਬਾਬਾ ਜੀ ਨੇ ਸੋਚਿਆ Khalsa ਪੰਥ ਨੇ ਸਾਜਨਾ ਦਿਵਸ ਮਨਾਉਣਾ, ਜਿਸ ਦਿਨ ਆਪਾਂ ਸਾਰੇ ਸੰਸਾਰ ਵਿੱਚ ਆਏ, ਦੁਨੀਆ ਦਾ ਵਿਲੱਖਣ ਦਿਨ ਆ। ਕੋਈ ਕੌਮ ਕਦੇ ਇੱਕ ਦਿਨ ਨਹੀਂ ਜੰਮਦੀ, ਸਾਡਾ ਜਨਮ ਹੀ ਇੱਕ ਦਿਨ ਹੋਇਆ ਸਾਰੀ ਕੌਮ ਦਾ, ਤਖਤ ਸ੍ਰੀ ਕੇਸਗੜ੍ਹ Sahib ਦੀ ਧਰਤੀ ਤੇ, ਜਿੱਥੋਂ ਇਹ ਸਾਨੂੰ ਪਹਿਰਾਵਾ ਮਿਲਿਆ, ਇਹ ਬਸਤਰ ਮਿਲੇ, ਇੱਕੋ ਦਿਨ ਹੀ ਸਾਰਿਆਂ ਨੂੰ ਧਾਰਨ ਕਰਵਾਤੇ ਮੇਰੇ ਪਾਤਸ਼ਾਹ ਨੇ ਪੰਜ ਪਿਆਰਿਆਂ Sahib ਨੂੰ ਕਹਿ ਕੇ। ਜਦੋਂ ਕਹਿੰਦੇ ਜੀ ਮੈਨੂੰ ਕਹਿੰਦੇ ਇਹ ਦਿਨ ਜਿਹੜਾ ਨਾ ਮਨਾਵਾਂਗੇ ਵੱਡੇ ਪੱਧਰ ਤੇ। ਬਾਬਾ ਜੀ ਦੀ ਇੱਕ ਖਾਸੀਅਤ ਸੀ, ਮਹਾਂਪੁਰਸ਼ ਬੈਠੇ ਬੜੇ ਸਤਿਕਾਰਯੋਗ, ਤੇ ਉਹਨਾਂ ਨੇ ਕੀ ਕੀਤਾ, ਦੂਰਦਰਸ਼ਨ ਕੇਂਦਰ ਇੱਕੋ ਦਿਨ ਲਈ ਹਾਇਰ ਕਰ ਲਿਆ ਇੱਕ ਰਾਤ ਲਈ। ਤੁਸੀਂ ਪੀਟੀਸੀ ਨੂੰ ਲੈ ਆਉਨੇ ਆ, ਦੂਜੇ ਚੈਨਲਾਂ ਨੂੰ ਲੈ ਆਉਨੇ, ਇੱਕ ਰਾਤ ਲਈ ਦੂਰਦਰਸ਼ਨ ਹਾਇਰ ਕਰ ਲਿਆ। ਕਹਿੰਦੇ ਸਾਰੇ ਵਰਲਡ ਵਿੱਚ ਇਹ ਪ੍ਰੋਗਰਾਮ ਦਿਖਾਉਣਾ ਹੈ। ਤੇ ਲਾਇਲਪੁਰ Khalsa ਕਾਲਜ ਜਲੰਧਰ ਦੀ ਗਰਾਊਂਡ ਲੈ ਲਈ, ਉਸ ਗਰਾਊਂਡ ਤੋਂ ਸਮਾਗਮ ਲਾਈਵ ਹੋਇਆ ਔਰ ਸਾਰੀ ਰਾਤ ਚੱਲਿਆ। ਇਹ ਜਿੱਥੇ ਸਤਿਕਾਰਤ ਹਸਤੀਆਂ ਗਈਆਂ, ਉੱਥੇ ਪੰਥ ਪ੍ਰਸਿੱਧ ਜਥੇ, ਕੀਰਤਨੀ ਜਥੇ ਵੀ ਗਏ। ਉਹਨਾਂ ਦੀ ਇਹ ਖਾਸੀਅਤ ਸੀ, ਜਿੱਥੋਂ ਵੀ ਇਹ ਕਾਰਜ ਸ਼ੁਰੂ ਕਰਦੇ ਸਨ ਨਾ, ਉਹਨਾਂ ਨੇ ਸਿਖਰ ਦੇ ਡੰਡੇ ਨੂੰ ਹੱਥ ਪਾਉਣਾ, ਥੱਲੇ ਨੂੰ ਨਹੀਂ ਪਾਇਆ ਕਦੇ ਸਾਰੀ ਜ਼ਿੰਦਗੀ, ਹਮੇਸ਼ਾ ਸਿਖਰ ਦੇ ਡੰਡੇ ਨੂੰ ਹੱਥ ਪਾਉਣਾ। ਕਹਿੰਦੇ ਜੇ ਸਿਖਰ ਤੋਂ ਡਿੱਗਿਆ ਵੀ ਬੜਾ ਮਾੜਾ ਹੁੰਦਾ ਤੇ ਸਿਖਰ ਤੇ ਪਹੁੰਚਿਆ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਕਹਿੰਦਾ ਮੇਰਾ ਦਿਲ ਕਰਦਾ ਕਿ ਪੰਥ ਦੀ ਚੜ੍ਹਦੀ ਕਲਾ ਲਈ ਜਾਨ ਤੱਕ ਵਾਰ ਦੇਵਾਂ। ਹਮੇਸ਼ਾ ਇਹ ਕਹਿੰਦੇ ਹੁੰਦੇ ਸਨ। ਉਹ ਰਾਤ ਭਰ ਸਮਾਗਮ ਚੱਲਿਆ ਤੇ ਜਦੋਂ ਦੁਨੀਆ ਵਿੱਚ ਚਰਚਾ ਹੋਈ, ਇਹ ਜਿੰਨੇ ਮਹਾਂਪੁਰਸ਼ ਸਤਿਕਾਰਤ ਆਪਣੇ ਸਥਾਨਾਂ ਤੋਂ ਆਏ ਨੇ, ਹਰ ਡੇਰੇ ਵਿੱਚ ਹੀ ਚਰਚਾ ਹੋਈ। ਕਹਿੰਦੇ ਬਾਬਾ ਮਾਨ ਸਿੰਘ ਹੋਰਾਂ ਨੇ ਸਾਰੀ ਰਾਤ ਲਈ ਦੂਰਦਰਸ਼ਨ ਵੀ ਲੈ ਕੇ ਆ ਗਏ। ਮੈਂ ਬੇਨਤੀ ਕਰਾਂ, ਇੱਕ ਦਿਨ ਹੋਰ ਆਇਆ, ਉਹ Sahib ਕਮਾਲ ਕਲਗੀਧਰ ਪਾਤਸ਼ਾਹ ਦੇ ਲਖਤੇ ਜਿਗਰ ਚਾਰੋਂ ਸਾਹਿਬਜ਼ਾਦਿਆਂ ਦਾ, Guru ਗੋਬਿੰਦ ਸਿੰਘ ਜੀ ਦੇ ਆਸ਼ਿਕ ਸਨ ਉਹ। ਕਹਿੰਦੇ ਜਦੋਂ ਲਖਤੇ ਜਿਗਰ ਸਾਹਿਬਜ਼ਾਦਿਆਂ ਦਾ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਆਇਆ ਨਾ, ਉਹ ਮਨਾਇਆ ਗਿਆ ਫਤਿਹਗੜ੍ਹ Sahib ਦੀ ਪਾਵਨ ਧਰਤੀ ਤੇ।
ਉਹ ਦਿਨ ਜਦੋਂ ਮਨਾਉਣਾ ਸੀ ਆ ਵੀਹ ਸੌ ਚਾਰ ਵਿੱਚ, ਇੱਕੀ ਸਾਲ ਪਹਿਲਾਂ ਦੀ ਗੱਲ ਤੁਹਾਡੇ ਨਾਲ ਕਰ ਰਿਹਾ, ਜਦੋਂ ਮਨਾਉਣਾ ਸੀ ਐਸਜੀਪੀਸੀ ਨੇ Baba ਜੀ ਨੂੰ ਵੇਖਿਆ ਕਿ ਇਹਨਾਂ ਨੂੰ ਆਓ ਭਗਤ ਕਰਨੀ ਆਉਂਦੀ ਹੈ, ਇਹਨਾਂ ਨੂੰ ਜੀ ਆਇਆਂ ਕਹਿਣਾ ਆਉਂਦਾ ਹੈ, ਇਹਨਾਂ ਨੂੰ ਆਈ ਹਸਤੀ ਨੂੰ ਸਤਿਕਾਰ ਦੇਣਾ ਆਉਂਦਾ ਹੈ। ਇਸ ਸਟੇਜ ਤੇ, ਫਤਿਹਗੜ੍ਹ Sahib ਦੀ ਸਟੇਜ ਤੇ ਸਾਰੀ ਦੁਨੀਆ ਵਿੱਚੋਂ ਵੱਡੇ ਗੁਰਮੁਖ Singh Sikh ਤੇ ਮਹਾਂਪੁਰਸ਼ ਆਉਣਗੇ। ਤੇ ਜਿਹੜਾ ਸਟੇਜ ਦੇ ਬੈਕ ਸਾਈਡ ਤੇ ਲੰਗਰ ਸੀ ਨਾ, ਆਏ ਉਹਨਾਂ ਸਤਿਕਾਰਤ ਹਸਤੀਆਂ ਨੂੰ ਜੀ ਆਇਆਂ ਨੂੰ ਕਹਿਣ ਲਈ, ਕਹਿੰਦੇ ਤੁਹਾਡੇ ਵਰਗਾ ਲੰਗਰ ਵੀ ਕਿਸੇ ਨੇ ਨਹੀਂ ਤਿਆਰ ਕਰਨਾ, ਉਹ ਲੰਗਰ ਉਹਨਾਂ ਨੂੰ ਦੇ ਦਿੱਤਾ। ਸੰਗਤ ਇਦਾਂ ਦੀ ਸਿਆਣੀ ਲਾਈ ਕਿ ਅਫਸਰ ਸਾਹਿਬਾਨ ਨੂੰ, ਆਈਆਂ ਰਾਜਨੀਤਿਕ ਹਸਤੀਆਂ ਨੂੰ, ਧਾਰਮਿਕ ਹਸਤੀਆਂ ਨੂੰ ਕਿਵੇਂ ਸਤਿਕਾਰ ਦੇਣਾ, ਉਹਦਾ ਪਹਿਲਾਂ ਲੈਸਨ ਦਿੱਤਾ। ਉਹ ਸਿਖਾਇਆ ਕਿ ਕਿਸੇ ਆਈ ਵੱਡੀ ਹਸਤੀ ਨੂੰ ਕਿਵੇਂ ਬੁੱਕਲ ਵਿੱਚ ਲਈਦਾ, ਕਿਵੇਂ ਸਤਿਕਾਰ ਕਰੀਦਾ, ਫਿਰ ਲੰਗਰ ਛਕਾਉਣਾ। ਮੈਨੂੰ ਦਿਨ ਨਹੀਂ ਭੁੱਲਦਾ, ਰਾਤ ਦੇ ਸਾਢੇ ਦਸ ਵਜੇ ਸਨ, ਪੀਕ ਟਾਈਮ ਸੀ, ਦੁਨੀਆ ਦੇ ਸਾਰੇ ਚੈਨਲ ਉਸ ਪ੍ਰੋਗਰਾਮ ਨੂੰ ਲਾਈਵ ਕਰ ਰਹੇ ਸੀ। ਸੰਸਾਰ ਵਿੱਚ ਟੀਵੀ ਚੈਨਲਾਂ ਤੇ ਬੈਠਿਆਂ ਦੀਆਂ ਇਹ ਜਿਹੜੇ ਅੱਖਾਂ ਸਨ ਨਾ, ਨੇਤਰ ਸਾਰੇ ਸਿੱਲੇ ਹੋਏ ਪਏ ਸਨ ਸਾਹਿਬਜ਼ਾਦਿਆਂ ਲਈ, ਕਿਉਂਕਿ ਤਿੰਨ ਸੌ ਸਾਲਾਂ ਹੋ ਗਿਆ ਸੀ ਸਾਹਿਬਜ਼ਾਦਿਆਂ ਨੂੰ, ਸ਼ਹੀਦੀ ਪੁਰਬ ਸੀ। ਤੇ ਸਤਿਕਾਰਯੋਗ ਬਾਬਾ ਮਾਨ ਸਿੰਘ ਹੋਰਾਂ ਦਾ ਬਚਨ ਜਿਹੜਾ ਮੈਂ ਤੁਹਾਡੇ ਨਾਲ ਕਰਨ ਲੱਗਾ ਨਾ, ਉੱਥੇ ਕੀ ਹੋਇਆ, ਕਹਿੰਦੇ ਲੰਗਰ ਤੇ ਬਹੁਤ ਚਲਾਉਂਦੇ ਨੇ ਪਰ ਢੋਲਕੀ ਬਾਜੇ ਨਾਲ Kirtan ਕਰਨਗੇ। ਉਸ ਸਟੇਜ ਤੋਂ ਢੋਲਕੀ ਬਾਜੇ ਨਾਲ Kirtan ਨਹੀਂ ਸੀ ਹੁੰਦਾ। ਤੇ ਮੈਂ ਦਾਸ ਫਤਿਹਗੜ੍ਹ Sahib ਦਾ ਸਟੇਜ ਕੰਡਕਟ ਕਰ ਰਿਹਾ ਸੀ। ਮੈਨੂੰ ਅਜੇ ਤੱਕ ਉਹ ਗੱਲ ਯਾਦ ਹੈ, ਇੱਕੀ ਸਾਲ ਪਹਿਲਾਂ ਦੀ। ਉਹ ਸਟੇਜ ਸੰਚਾਲਨ ਚੱਲ ਕਰ ਰਿਹਾ ਸੀ, ਮੇਰੇ ਕੋਲ ਇੱਕ ਜ਼ਿੰਮੇਵਾਰ ਸੱਜਣ ਆਇਆ, ਮਹਾਂਪੁਰਸ਼ਾਂ ਨੇ Kirtan ਕਰਨਾ ਹੈ। ਤੇ ਮੈਂ ਜਦੋਂ ਮੈਂ ਮਿਲਿਆ ਨਾ, ਮੇਰੇ ਨਾਲ ਨੇਤਰ ਸਾਂਝੇ ਹੋਏ ਮਹਾਂਪੁਰਸ਼ਾਂ ਦੇ, ਐਸਜੀਪੀਸੀ ਦੇ ਜ਼ਿੰਮੇਵਾਰ ਸੱਜਣ Singh Sahib, ਸਾਰੇ ਹੀ ਸਾਰੇ ਮਹਾਂਪੁਰਸ਼ ਸਟੇਜ ਤੇ ਸਜੇ ਬੈਠੇ ਸਨ। ਬਹੁਤ ਵੱਡਾ ਇਕੱਠ ਸੀ। ਫਤਿਹਗੜ੍ਹ Sahib ਦੀ ਕੋਈ ਧਰਤੀ ਧਰਤੀ ਤੇ ਕੋਈ ਹਿੱਸਾ ਨਹੀਂ ਸੀ ਜਿੱਥੇ ਮਨੁੱਖੀ ਸਿਰਾਂ ਦਾ ਹੜ੍ਹ ਨਹੀਂ ਸੀ ਆਇਆ ਹੋਇਆ। ਹਰ ਪਾਸੇ ਲੋਕਾਂ ਦੀਆਂ ਅੱਖਾਂ ਸਿੱਲੀਆਂ ਨੇ, ਸੜਕਾਂ ਭਰੀਆਂ ਪਈਆਂ ਨੇ, ਬੈਠਣ ਨੂੰ ਥਾਂ ਨਹੀਂ ਮਿਲਦਾ ਫਤਿਹਗੜ੍ਹ Sahib ਦੀ ਧਰਤੀ ਤੇ, ਗੁਰੂ ਘਰ 'ਚ ਨਹੀਂ, ਸਾਰੀਆਂ ਸੜਕਾਂ ਤੇ ਵੀ, ਕਿਉਂਕਿ ਸਾਰੇ ਵਿਦੇਸ਼ਾਂ ਦੀ ਸੰਗਤ ਵੀ ਆਈ ਹੋਈ ਸੀ। ਸਾਰੀ ਸੰਗਤ ਨੂੰ ਬਿਠਾਉਣਾ ਕਿੱਥੇ ਸੀ? ਮਹਾਂਪੁਰਸ਼ਾਂ ਨੇ ਨਾ ਕੇਵਲ Sahib ਕਮਾਲ ਕਲਗੀਧਰ ਪਾਤਸ਼ਾਹ Guru ਗੋਬਿੰਦ ਸਿੰਘ ਜੀ ਦਾ ਇੱਕ ਸ਼ਬਦ ਗਾਇਨ ਕੀਤਾ ਇਸੇ ਬਾਜੇ ਨਾਲ। ਤਾਂ ਇੰਨੀ ਉਹ ਮਿੱਠੀ ਧੁਨ ਸੀ, ਇੰਨਾ ਸੁਰੀਲਾ ਕੰਠ ਸੀ, ਉਹ ਸਾਰਿਆਂ ਦੇ ਹਿਰਦੇ ਵਿੱਚ ਘਰ ਕਰ ਗਿਆ। ਸਾਰੀ ਸੰਗਤ ਦੀਆਂ ਅੱਖਾਂ ਸਿੱਲੀਆਂ, ਸਾਰੀ ਸੰਗਤ ਨੇਤਰਾਂ ਤੋਂ ਜਲ ਕੇ ਰਹੀ ਹੈ। ਤੇ ਪੰਦਰਾਂ ਮਿੰਟ ਸਾਹਿਬਜ਼ਾਦਿਆਂ ਤੇ ਬੋਲੇ। ਕਿੰਨੇ ਮਿੰਟ? ਪੰਦਰਾਂ ਮਿੰਟ। ਤੇ ਉਹ ਜਿੰਨੇ ਚਿਰ ਬੋਲੇ ਓਨਾ ਚਿਰ ਜੈਕਾਰੇ ਗੂੰਜਦੇ ਰਹੇ।
ਇਹ ਸੀ ਉਹਨਾਂ ਦੀ ਖਾਸੀਅਤ, ਕਿਸੇ ਦੀ ਨਬਜ ਪਛਾਣਨੀ, ਸਟੇਜ ਦੀ ਨਬਜ ਨੂੰ ਜਾਣ ਲੈਣਾ ਕਿ ਇੱਥੇ ਕਿਹੋ ਜਿਹੇ ਲੋਕ ਨੇ ਤੇ ਕੀ ਸੁਣਨ ਆਏ ਨੇ। ਜੋ ਸੁਣਨ ਆਏ ਨੇ ਉਹਨਾਂ ਨੇ, ਮੈਨੂੰ ਵਿਦੇਸ਼ ਵਿੱਚ ਵੀ ਉਹਨਾਂ ਦਾ ਸੰਗਤਾਂ ਨੂੰ ਰੂਬਰੂ ਹੋਣ ਦਾ ਮੌਕਾ ਮਿਲਿਆ। ਇਕੱਲੇ ਇਸੇ ਦੇਸ਼ 'ਚ ਨਹੀਂ, ਵਿਦੇਸ਼ ਵਿੱਚ ਵੀ ਜਿੱਥੇ ਜਾਂਦੇ ਸਨ ਸੰਗਤ ਤੋਂ ਭਰਪੂਰ ਪਿਆਰ ਦੀਆਂ ਪੰਡਾਂ ਲੈ ਕੇ ਆਉਂਦੇ ਸਨ। ਪਿਆਰ ਦੀਆਂ ਪੰਡਾਂ ਇਹ ਸਾਰੇ ਨਹੀਂ ਲੈ ਸਕਦੇ। ਅੱਜ ਤੁਸੀਂ ਉਹਨਾਂ ਦੀ ਪਾਵਨ ਸਿਮਰਤੀ ਵਿੱਚ ਬੈਠੇ ਹੋ। ਇੱਕ ਗੱਲ ਮੈਂ ਜਦੋਂ ਕੀਤੀ ਤੇ ਮੈਨੂੰ ਕਹਿਣ ਲੱਗੇ, ਇਹ ਕਦੇ ਜਦੋਂ ਸਰੀਰ ਮੇਰਾ ਜਾਣਾ ਉਦੋਂ ਵੀ ਸੁਣਾਇਓ ਜਿਹੜੀ ਗੱਲ ਤੁਹਾਡੇ ਨਾਲ ਕਰਨ ਲੱਗਾ। ਸੱਤਰ ਅੱਸੀ ਸਾਲ ਪਹਿਲੇ Gurdwara ਸ਼ਿਕਾਰ ਘਾਟ ਹੈ, ਸੱਚਖੰਡ ਸ੍ਰੀ ਹਜੂਰ Sahib. ਸ਼ਿਕਾਰ ਘਾਟ ਦੇ ਜਦੋਂ ਦਰਸ਼ਨ ਕਰਨ ਜਾਂਦੇ ਹੋ ਨਾ, ਬੜੇ ਗੁਰਮੁਖ ਪਿਆਰੇ ਬੈਠੇ ਨੇ, ਉੱਥੇ ਪੁਲ ਬਣਿਆ ਹੋਇਆ ਹੈ। ਪੁਲ ਲੰਘ ਕੇ ਫਿਰ ਸ਼ਿਕਾਰ ਘਾਟ ਦੇ ਦਰਸ਼ਨ ਕਰਨ ਜਾਈਦੇ ਆ। ਸੱਤਰ ਅੱਸੀ ਸਾਲ ਪਹਿਲਾਂ ਪੁਲ ਨਹੀਂ ਸੀ। ਆ ਜਿਹੜਾ ਜਿਹਦੇ ਕੜਾਹੇ ਵਿੱਚ ਤੁਸੀਂ ਗੁੜ ਬਣਾਉਂਦੇ ਹੋ ਨਾ, ਉਸੇ ਕੜਾਹੇ 'ਚ ਬੈਠ ਕੇ ਗੋਦਾਵਰੀ ਨੂੰ ਪਾਰ ਕਰਨਾ ਪੈਂਦਾ ਸੀ। ਕਦੇ ਪੰਜ ਸਰੀਰ ਚਲੇ ਗਏ, ਕਦੇ ਦਸ ਚਲੇ ਗਏ, ਤੇ ਯਾਤਰਾ ਬੜੀ ਔਖੀ ਸੀ ਸ਼ਿਕਾਰ ਘਾਟ Sahib ਦੀ। ਕਈ ਵਾਰ ਕਰਾ ਕੜਾਹਾ ਉਲਟ ਜਾਣਾ, ਕੜਾਹਾ ਉਲਟ ਜਾਣਾ ਤੇ ਪਤਾ ਕੀ ਹੋਣਾ, ਕੈਜ਼ੁਅਲਟੀ ਹੋ ਜਾਣੀ, ਬਹੁਤ ਸਾਰੀਆਂ ਮੌਤਾਂ ਹੋ ਜਾਣੀਆਂ। ਸੰਗਤ ਪੰਜਾਬ ਤੋਂ ਗਈ ਹੋਣੀ, ਇੱਥੇ ਘਰ ਉਡੀਕਦੇ ਸੀ ਘਰੇ ਬੈਠੇ, ਪਰ ਉੱਥੇ ਉਹਨਾਂ ਨੇ ਉੱਥੇ ਰਹਿ ਜਾਣਾ, ਗੋਦਾਵਰੀ ਦੀ ਭੇਟ ਚੜ ਜਾਣਾ। ਸਤਿਕਾਰਯੋਗ ਬਾਬਾ ਜੀਵਨ Singh ਜੀ ਹੋਰੀ ਸੇਵਾ ਨਿਭਾਉਂਦੇ ਸਨ, ਕਾਰ ਸੇਵਾ ਵਾਲੇ। ਉਹਨਾਂ ਕੋਲ ਸੰਗਤ ਆਈ ਵੀ ਹਰ ਸਾਲ ਕੈਜ਼ੁਅਲਟੀ ਹੋ ਜਾਂਦੀ ਹੈ, ਬਹੁਤ ਨੁਕਸਾਨ ਹੁੰਦਾ, ਆਪਾਂ ਜੇ ਪੁਲ ਬਣਾ ਲਈਏ। ਤੁਹਾਡੀ ਕਹਿੰਦੇ ਪ੍ਰਾਈਮ ਮਿਨਿਸਟਰ ਵੀ ਸੁਣ ਲੈਂਦਾ, ਤੁਹਾਡੀ ਮਹਾਰਾਸ਼ਟਰ ਦਾ ਮੁੱਖ ਮੰਤਰੀ ਵੀ ਸੁਣ ਲੈਂਦਾ, ਤੁਸੀਂ ਸਰਕਾਰ ਨੂੰ ਕਹਿ ਕੇ ਪੁਲ ਬਣਵਾ ਦਿਓ। ਸੰਬੰਧਿਤ ਮਹਿਕਮਿਆਂ ਦੇ ਅਫਸਰ ਬੁਲਾ ਲਏ ਗਏ। ਜਦੋਂ ਬੁਲਾਏ ਗਏ ਨਾ ਸੰਬੰਧਿਤ ਮਹਿਕਮਿਆਂ ਦੇ ਅਫਸਰ, ਉਹ ਕਹਿੰਦੇ ਜੀ ਪਾਣੀ ਦਾ ਬੜਾ ਤਿੱਖਾ ਮੋੜ ਹੈ, ਕਿਸੇ ਵੇਲੇ ਵੀ ਪੁਲ ਰੁੜ ਸਕਦਾ, ਪੁਲ ਨਹੀਂ ਬਣ ਸਕਦਾ, ਇੱਥੇ ਪੁਲ ਨਹੀਂ ਬਣ ਸਕਦਾ, ਪੁਲ ਰੁੜ ਸਕਦਾ। ਤੇ ਸਤਿਕਾਰਯੋਗ ਬਾਬਾ ਜੀਵਨ Singh ਦਾ ਭਰੋਸਾ Sahib ਕਮਾਲ ਕਲਗੀਧਰ ਪਾਤਸ਼ਾਹ ਇਸ Guru ਨਾਨਕ ਦੇ ਦਰ ਤੇ ਸੀ। ਕਹਿੰਦੇ ਸੰਗਤ 'ਚ ਕੋਈ Singh ਬੈਠੇ ਨੇ, ਤਿੰਨ ਚਾਰ ਰਾਮਗੜੀਏ Singh ਉੱਠ ਕੇ ਖੜ ਗਏ। ਕਹਿੰਦੇ ਪੁਲ ਅਸੀਂ ਬਣਾਵਾਂਗੇ, ਪੁਲ ਅਸੀਂ ਬਣਾਵਾਂਗੇ, ਇਹ ਸਰਕਾਰੀ ਇੰਜੀਨੀਅਰਾਂ ਦੀ ਲੋੜ ਨਹੀਂ ਹੈ, ਸਰਕਾਰੀ ਮਹਿਕਮਿਆਂ ਦੀ ਲੋੜ ਨਹੀਂ ਹੈ, ਪੁਲ ਅਸੀਂ ਤਿਆਰ ਕਰਾਂਗੇ। ਮੈਂ ਬੇਨਤੀ ਕਰਾਂ, ਜਦੋਂ ਪੁਲ ਤਿਆਰ ਹੋ ਗਿਆ ਫਿਰ ਪੁਲ ਦਾ ਉਦਘਾਟਨ ਹੋਣਾ ਸੀ। ਉਦਘਾਟਨ ਵਾਲੇ ਦਿਨ ਪੁਲ ਨੂੰ ਫੁੱਲਾਂ ਨਾਲ ਸਜਾ ਦਿੱਤਾ ਗਿਆ। ਜਿੱਥੋਂ ਦੀ ਸੰਗਤ ਨੇ ਲੰਘਣਾ ਸੀ ਉੱਥੇ ਵੀ ਫੁੱਲ ਵਿਛਾ ਦਿੱਤੇ ਗਏ, ਪੁਲ ਦੇ ਉੱਤੇ ਸਿਹਰੇ ਲਾ ਦਿੱਤੇ ਗਏ। ਤੇ ਜਦੋਂ ਪੁਲ ਦੇ ਉਦਘਾਟਨ ਦਾ ਤਰੀਕ ਆਈ ਤੇ ਲੋਕ ਕੰਨੋ ਸੰਨੀ ਗੱਲਾਂ ਕਰਦੇ ਆ, ਅੱਜ ਇਹਦਾ ਉਦਘਾਟਨ ਕਰਨ ਸ਼ਾਇਦ ਰਾਸ਼ਟਰਪਤੀ ਆ ਜਾਏ, ਕੋਈ ਕਹਿੰਦਾ ਪ੍ਰਧਾਨ ਮੰਤਰੀ ਆਊਗਾ। ਮਹਾਂਪੁਰਸ਼ ਕਹਿੰਦੇ ਉਹ ਸਮੇਂ ਦੇ ਨਾਲ ਭਾਈ ਆ ਜਾਣਾ ਜਦੋਂ ਉਦਘਾਟਨ ਹੋਣਾ, ਐਵੇਂ ਨਹੀਂ ਬਹੁਤੀਆਂ ਗੱਲਾਂ ਕਰੀਦੀਆਂ, ਸਮਾਂ ਆਉਣ ਦਿਓ, ਪਤਾ ਨਹੀਂ ਕਿਹੜੇ ਗੁਰਮੁਖ ਪਿਆਰੇ ਨੇ ਆ ਜਾਣਾ, ਕਿਹੜੀ ਵੱਡੀ ਰੂਹ ਆ ਜਾਣੀ ਹੈ, ਕਿਹਨੇ ਉਦਘਾਟਨ ਕਰਨਾ। ਇਹ ਗੱਲਾਂ ਚੱਲਦੀਆਂ ਨੇ। Kirtan ਦੀ ਸਮਾਪਤੀ ਹੋਈ। ਸਤਿਕਾਰਯੋਗ ਬਾਬਾ ਜੀਵਨ Singh ਨੇ ਸਤਿਗੁਰੂ ਦੇ ਪਾਵਨ ਸਰੂਪ Guru Granth Sahib ਜੀ ਦੇ ਆਪਣੇ ਸੀਸ ਤੇ ਲਏ। ਸੰਗਤ ਨੂੰ ਕਹਿੰਦੇ, ਜਿੰਨੇ ਤੁਸੀਂ ਬੈਠੇ ਹੋ ਨਾ ਮੇਰੇ ਨਾਲ, ਆ ਜਾਓ ਆਪਾਂ ਪੁਲ ਤੇ ਲੰਘ ਚੱਲੇ, ਇਹਦੇ ਨਾਲ ਹੋਰ ਵੱਡਾ ਮਨੁੱਖ ਕਿਹੜਾ, Guru Granth Sahib ਜੀ ਨਾਲੋਂ ਵੱਡਾ ਹੋਰ ਕੌਣ ਹੈ ਜਿਹਨੇ ਸਾਡੀਆਂ ਝੋਲੀਆਂ ਭਰਨੀਆਂ। ਇਹ ਭਰੋਸੇ ਦੀ ਦਾਤ ਸੀ। ਕਹਿੰਦਾ ਜਦੋਂ ਮੈਂ ਭਰੋਸੇ ਦੀ ਦਾਤ ਗੱਲ ਸੁਣੀ, ਬਾਬਾ ਮਾਨ ਸਿੰਘ ਹੁਣੀ ਕਹਿੰਦੇ ਮੇਰਾ ਇੰਨਾ ਅਟੁੱਟ ਵਿਸ਼ਵਾਸ ਹੋ ਗਿਆ, ਮੈਂ ਜਿਸ ਦੁਨੀਆ ਦੇ ਕੋਨੇ 'ਚ ਵੀ ਬੈਠਾ ਹਾਂ, Guru Granth Sahib ਮੇਰੇ ਹਿਰਦੇ ਦੇ ਸਮਰਾਟ ਨੇ, ਦਸ Guru ਸਾਹਿਬਾਨ ਦੇ ਸਰੂਪ ਨੇ। ਕਹਿੰਦੇ ਮੇਰਾ ਇੰਨਾ ਹੀ ਭਰੋਸਾ ਹੈ।